ਕਰਾਂ। ਅੰਦਰ ਦੀ ਚਿਤਵਨੀ ਪਾਪ ਹੈ, ਅੰਦਰ ਦੀ ਚਿਤਵਨੀ ਪੁੰਨ ਹੈ। ਪੁੰਨ ਕਦੋਂ ਬਣਨੀ? ਜਦੋਂ ਭਲਾ ਕੁਨ ਬਿਰਤੀ ਜਾਗੀ। ਪਾਪ ਕਦੋਂ ਬਣਨੀ? ਜਦੋਂ ਬੁਰਿਆਈ ਚਿਤਵੀ, ਬੁਰਾ ਆ ਗਿਆ। ਇਹ ਪਾਪ ਜੇ ਹੈ ਨਾ, ਪਹਿਲਾਂ ਸਾਨੂੰ ਪਤਾ ਲੱਗਿਆ ਮੈਂ ਬਹੁਤ ਮਾੜੀਆਂ ਚਿਤਵਣੀਆਂ ਚਿਤਵੀਆਂ, ਹੁਣ ਉਹ ਨਾਸ਼ ਕਿਵੇਂ ਹੋਣ? ਉਹਨਾਂ ਦਾ ਭੁਗਤਾਨ ਭੁਗਤਣਾ ਪਵੇਗਾ, ਪਛਤਾਵਾ, ਸਜ਼ਾ ਮਿਲੇਗੀ। ਮਹਾਰਾਜ ਕਹਿੰਦੇ ਪਾਪਾਂ ਦਾ ਵਿਨਾਸ਼ ਪ੍ਰਭੂ ਦਾ ਨਾਮ ਕਰਦਾ ਹੈ। ਪ੍ਰਭੂ ਦਾ ਨਾਮ ਜਪ, ਤੈਨੂੰ ਉਦੋਂ ਭੁਗਤਾਨ ਭੁਗਤਣਾ ਪੈਣਾ ਹੈ ਜਦੋਂ ਨਾਮ ਵਿਸਾਰ ਦਿੱਤਾ। ਨਾਮ ਜਪ ਤੇ ਦੁੱਖ ਪਾਪ ਨਾਸ਼ ਹੋ ਜਾਣਗੇ। ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ਼। ਪਾਪਾਂ ਦਾ ਨਾਸ਼ ਹੋਵੇਗਾ। ਨਾਮ ਨੂੰ ਸੁਣ ਤੇ ਆ ਜਪ, ਪਾਪ ਵਿਨਾਸ਼ ਹੋਣਗੇ। ਇਹ ਨਾਮ ਨੂੰ ਵਿਸਾਰ ਕੇ ਬਿਨਸੈ ਜਗਤ ਨਸ਼ਟ ਹੁੰਦਾ ਹੈ, ਜੀਵ ਨਸ਼ਟ ਹੁੰਦਾ ਹੈ। ਮਹਾਰਾਜ ਕਹਿੰਦੇ ਕਾਇਆ ਅੰਦਰ ਪਾਪ ਪੁੰਨ ਦੋਏ ਭਾਈ, ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਸਾਰੀ ਸ੍ਰਿਸ਼ਟੀ ਦੇ ਅੰਦਰ ਨੇ, ਸ੍ਰਿਸ਼ਟੀ ਦੇ ਵਿੱਚ ਚੱਲਦੇ ਨੇ, ਹਰ ਵਕਤ ਚੱਲਦੇ ਨੇ। ਕੋਈ ਵਿਰਲੇ ਨੇ, ਜਿਹੜਾ ਵਿਰਲ ਕੋਈ ਵਿਰਲਾ ਗੁਰਮਤ ਚੱਲੇ ਜੀਉ, ਉਹ ਇਹਨਾਂ ਨੂੰ ਨਾਸ਼ ਕਰਦਾ ਹੈ, ਪਾਪਾਂ ਨੂੰ ਔਰ ਪਾਮਰ ਬਿਰਤੀਆਂ ਨੂੰ। ਮਹਾਰਾਜ ਕਹਿੰਦੇ ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਇਹ ਮਾਇਆ ਜਿਹਨੇ ਸੰਸਾਰ ਵਿੱਚ ਜੀਵ ਨੂੰ ਆਉਂਦਿਆਂ ਹੀ ਆਪਣੇ ਅਧੀਨ ਕਰ ਲਿਆ ਹੈ। ਸੰਸਾਰ ਵਿੱਚ ਆਉਂਦਾ ਜੀਵ ਹੈ ਤੇ ਆਉਂਦਿਆਂ ਹੀ ਉਹਨੂੰ ਔਰ ਆਪਣੇ ਅਧੀਨ ਕਰ ਲਿਆ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਮਾਤਾ ਕੀ ਉਦਰ ਮੈਂ ਪ੍ਰਤਪਾਲ ਕਰੇ, ਔਰ ਉੱਥੇ ਪ੍ਰਤਪਾਲ ਕਰਦਾ ਹੈ। ਤੇ ਗੁਰੂ ਅਮਰਦਾਸ ਮਹਾਰਾਜ ਇਹ ਵੀ ਬਚਨ ਕਰਦੇ ਨੇ ਕਿ ਜਦੋਂ ਸੰਸਾਰ ਵਿੱਚ ਜੀਵ ਪ੍ਰਵੇਸ਼ ਕਰਦਾ ਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਦੋਂ ਮਾਇਆ ਨੇ ਹੁਕਮ ਚਲਾਤਾ, ਪ੍ਰਭੂ ਨਾਲੋਂ ਲਿਵ ਟੁੱਟੀ ਤੇ ਮਾਇਆ ਨੇ ਹੁਕਮ ਚਲਾਤਾ। ਤੇ ਉਹ ਜਿਹੜੀ ਮਾਇਆ ਨੇ ਹੁਕਮ ਜਿਹਨੇ ਚਲਾਇਆ, ਹੁਕਮਰਾਨ ਬਣ ਗਈ ਇਹਦੀ, ਉਹਦੇ ਅਧੀਨ ਹੋ ਗਿਆ। ਫਿਰ ਉਹ ਜਿੱਧਰ ਨੂੰ ਹੁਕਮ ਕਰਦੀ ਉਧਰ ਨੂੰ ਇਹ ਚੱਲਦਾ। ਉਹਨੂੰ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਬਚਨ ਕਰ ਰਹੇ ਨੇ, ਇਹ ਮਾਇਆ ਜਗ ਮੋਹਣੀ ਭਾਈ। ਇਹ ਮਾਇਆ ਜਿਹੜੀ ਏ ਜਗਤ ਨੂੰ ਮੋਹਿਤ ਕਰਦੀ ਏ, ਆਕਰਸ਼ਿਤ ਕਰਦੀ ਏ, ਖਿੱਚਦੀ ਏ ਆਪਣੇ ਵੱਲ।
ਗੁਰੂ ਅਮਰਦਾਸ ਮਹਾਰਾਜ ਵੀ ਬਚਨ ਕਰਦੇ ਆ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ, ਵਿਣ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਗੁਰਮੁਖਾਂ ਨੂੰ ਦਿਸ ਪਿਆ, ਗੁਰੂ ਨਾਲ ਜੁੜ ਕੇ, ਗੁਰੂ ਦੇ ਮਾਰਗ ਤੇ ਤੁਰ ਕੇ ਦਿਸ ਪਿਆ ਕਿ ਮਾਇਆ ਜਗਤ ਨੂੰ ਨਿਗਲੀ ਜਾ ਰਹੀ, ਭਾਵੇਂ ਇਹਦੇ ਪ੍ਰਤੱਖ ਦੰਦ ਨਹੀਂ ਹੈ, ਪਰ ਜਗਤ ਨੂੰ ਅਧੀਨ ਕਰਕੇ ਨਿਗਲੀ ਜਾ ਰਹੀ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਆ, ਇਹ ਜਗਤ ਨੂੰ ਮੋਹਣੀ ਚਿੰਬੜੀ ਹੋਈ ਹੈ, ਖਿੱਚੀ ਜਾਂਦੀ ਆਪਣੇ ਵੱਲੇ, ਆਪਣੇ ਹਾਵਾਂ ਭਾਵਾਂ ਨਾਲ। ਜਗਤ ਜੀਵ ਇਹਦੇ ਮਗਰ ਤੁਰਿਆ ਜਾ ਰਿਹਾ ਹੈ ਤੇ ਕਰਮ ਇਹ ਕਰਦਾ ਮਾਇਆ ਦੇ ਅਧੀਨ ਹੋ ਕੇ ਜੋ ਕਾਰੋਬਾਰੀ ਧੰਦੇ ਕਰਦਾ ਹੈ ਨਾ, ਵਪਾਰ ਕਰੇ, ਕਾਰੋਬਾਰ ਕਰੇ, ਔਰ ਕਰਮ ਸਭੇ ਵੇਕਾਰੀ ਵਿਅਰਥ ਨੇ, ਸਗਾਰਤੇ ਨਹੀਂ, ਨਿਕਾਰਤ ਨੇ। ਕਿਉਂ? ਮਹਾਰਾਜ ਕਹਿੰਦੇ ਨੇ ਇਹਦੇ ਅਧੀਨ ਨੇ, ਪ੍ਰਮਾਤਮਾ ਵਾਲੇ ਨਹੀਂ ਕੀਤੇ। ਕਰਮ ਵੀ, ਬਾਹਰੀ ਵੀ, ਉਹ ਵੀ ਜਿਹੜੇ ਇਸ ਦੇ ਅਧੀਨ ਹੋ ਕੇ ਕੀਤੇ ਨੇ, ਉਹ ਸਾਰੇ ਕਰਮ ਬੇਕਾਰ ਨੇ, ਵਿਅਰਥ ਨੇ। ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਜਿੰਨੇ ਜੀਵੇ ਨਾ, ਇਹਨਾਂ ਨੂੰ ਕਿਸੇ ਨਾ ਕਿਸੇ ਰੂਪ ਚ ਹੋ ਕੇ ਚਿੰਬੜ ਜਾਂਦੀ, ਕਿਸੇ ਨੂੰ ਪੁੱਤ ਰੂਪ, ਕਿਸੇ ਨੂੰ ਧੀ ਰੂਪ, ਕਿਸੇ ਨੂੰ ਪਤਨੀ ਰੂਪ, ਕਿਸੇ ਨੂੰ ਪਤੀ ਰੂਪ, ਕਿਸੇ ਨੂੰ ਦੌਲਤ ਰੂਪ, ਕਿਸੇ ਨੂੰ ਸ਼ੌਹਰਤ ਰੂਪ, ਕਿਸੇ ਨੂੰ ਕਿਸੇ ਨਾ, ਇਹ ਕਿਸੇ ਨੂੰ ਕਿਸੇ, ਜਿਹਦੇ ਕੋਲ ਸਭੋ ਕੁਝ ਏ, ਪਰ ਉਹ ਪਰਮਾਤਮਾ ਨੂੰ ਕਹਿੰਦਾ, ਧੀਆਂ ਪੁੱਤਰਾਂ ਵਿੱਚ ਰਹਿੰਦਾ, ਵਾਹਿਗੁਰੂ ਇਹ ਤੇਰੀ ਦਾਤ ਹੈ, ਇਹ ਦੌਲਤ ਸ਼ੋਹਰਤ ਤੇਰੀ ਕਿਰਪਾ ਹੈ, ਤੇਰੀ ਕਿਰਪਾ ਤੋਂ ਬਗੈਰ ਨਹੀਂ। ਵਡਿਆਈ ਹੁੰਦੀ ਹੈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ, ਇਹ ਤੇਰੀ ਵਡਿਆਈ ਹੈ, ਮੇਰੇ ਵਰਗੇ ਦੀ ਕੋਈ ਬਾਤ ਨਹੀਂ ਪੁੱਛਦਾ। ਉਦੋਂ ਗੁਰੂ ਚੇਤੇ ਆਉਂਦਾ, ਫਿਰ ਇਹ ਪ੍ਰਭਾਵ ਨਹੀਂ ਪਾਉਂਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿੰਨੇ ਕਰਮ ਕਰ ਰਹੇ ਹੈ ਸਭ ਬੇਕਾਰ ਨੇ। ਮਹਾਰਾਜ ਕਹਿੰਦੇ ਸੁਣ ਪੰਡਤ ਕਰਮਾਕਾਰੀ, ਹੇ ਕਰਮਾਂ ਦੇ ਝਮੇਲੇ ਵਿੱਚ ਫਸੇ ਹੋਏ ਕਰਮ ਕਰਨ ਵਾਲੇ, ਕਰਵਾਉਣ ਵਾਲੇ ਵਿਦਵਾਨ ਪੰਡਤ ਸੁਣ, ਤੂੰ ਇਹਨਾਂ ਨੂੰ ਕਰਮ ਕਾਂਡਾਂ ਵਿੱਚ ਪਾ ਦਿੱਤਾ, ਨਾਮ ਨਹੀਂ ਜਪਣ ਲਾਇਆ, ਆਹ ਕਰੋ ਵੋਹ ਕਰੋ, ਇਧਰ ਨੂੰ ਬਾਹਰ ਨੂੰ ਤੋਰ ਦਿੱਤਾ, ਅੰਦਰੂਨੀ ਭਾਵ ਕਿਸੇ ਨੂੰ ਨਹੀਂ ਦੱਸਿਆ। ਔਰ ਸੁਣਨਾ ਕਰ, ਜਿਤ ਕਰਮ ਸੁਖ ਉਪਜੈ ਭਾਈ। ਮਹਾਰਾਜ ਕਹਿੰਦੇ ਹੇ ਭਾਈ, ਜਿਹੜੇ ਕਰਮ ਕਰਨ ਨਾਲ, ਜਿਹੜੇ ਕੰਮ ਕਰਨ ਨਾਲ ਔਰ ਸੁੱਖ ਪੈਦਾ ਹੋਣਾ ਸੀ ਨਾ ਜੀਵਨ ਦੇ ਵਿੱਚ, ਔਰ ਪੈਦਾ ਹੋਣਾ ਸੀ। ਮਹਾਰਾਜ ਕਹਿੰਦੇ ਆ ਉਹ ਕਰਮ ਤਾਂ ਇਹਨੇ ਕਰਾਇਆ ਹੀ ਨਹੀਂ, ਇਹ ਤਾਂ ਤੁਹਾਨੂੰ ਕਰਮ ਕਾਂਡਾਂ ਦੇ ਵਿੱਚ ਫਸਾ ਦਿੱਤਾ। ਜਿਤ ਕਰਮ ਸੁਖ ਉਪਜੈ ਭਾਈ, ਸੋ ਆਤਮ ਤਤ ਵਿਚਾਰੀ। ਮਹਾਰਾਜ ਕਹਿੰਦੇ ਉਹ ਆ ਆਤਮ ਸਿਧਾਂਤ, ਉਹ ਆ ਆਤਮਿਕ ਗਿਆਨ ਅੰਦਰ ਦਾ, ਉਹ ਕਰਮ ਭਲੇ ਆ, ਉਹ ਅੰਦਰੋਂ ਪੈਦਾ ਹੋਣੇ ਆ। ਮਹਾਰਾਜ ਕਹਿੰਦੇ ਸਾਸਤ ਵੇਦ ਬਕੈ ਖੜੋ ਭਾਈ, ਕਰਮ ਕਰੋ ਸੰਸਾਰੀ। ਸੱਚੀ ਸਰਕਾਰ ਮਿਹਰ ਕਰਦੇ ਨੇ ਖੜ ਕੇ ਜਿੰਨੇ ਔਰ ਸ਼ਾਸਤਰ ਏ ਪੰਡਿਤ ਤੂੰ ਉਹਨਾਂ ਦੇ ਬੜੇ ਬੜੇ ਪ੍ਰਮਾਣ ਦੇਣਾ ਹੈ, ਉਹਨਾਂ ਦੀਆਂ ਬੜੀਆਂ ਦਲੀਲਾਂ ਅਪੀਲਾਂ ਦੇਣਾ ਹੈ, ਉਹਦੇ ਦੱਸੇ ਅਨੁਸਾਰ ਆਹ ਕਰਮ ਕਰੋ, ਆਹ ਕਰੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰੀ ਜਿਹੜੇ ਜੀਵ ਨੇ ਇਹ ਸੰਸਿਆਂ ਦੇ ਵਿੱਚ ਫਸੇ, ਸ਼ੰਕਿਆਂ ਦੇ ਵਿੱਚ ਫਸੇ ਨੇ, ਤੇ ਔਰ ਸ਼ੰਕੇ ਹੀ ਇਹਨਾਂ ਦੇ ਵੈਰੀ ਬਣੇ ਹੋਏ ਨੇ, ਇਹਨਾਂ ਨੂੰ ਨਾਸ਼ ਕਰ ਦੇਣਗੇ। ਗਿਆਨ ਅੰਦਰ ਆਵੇਗਾ, ਸ਼ੰਕਾਵਾਂ ਦਾ ਸਮਾਧਾਨ ਹੋ ਜਾਏਗਾ, ਅੰਦਰ ਚਾਨਣਾ ਆਵੇਗਾ, ਅਗਿਆਨ ਚਲਾ ਜਾਏਗਾ। ਅਗਿਆਨ ਹੀ ਭਰਮ ਹੈ, ਅਗਿਆਨ ਦੇ ਅਧੀਨ ਹੋਇਆ ਸ਼ੰਕਾਵਾਂ ਜੀਵ ਦੇ ਅੰਦਰੋਂ ਜਨਮ ਲੈਂਦੀਆਂ ਨੇ। ਜਿਵੇਂ ਜਿਵੇਂ ਜੀਵ ਕੋਲ ਗਿਆਨ ਆਵੇਗਾ, ਅਗਿਆਨ ਖਤਮ ਹੋ ਜਾਏਗਾ। ਮਹਾਰਾਜ ਕਹਿੰਦੇ ਪਾਖੰਡ ਮੈਲ ਨਾ ਚੁੱਕਈ ਭਾਈ। ਐਸੇ ਦਿਖਾਵੇ ਦੇ ਕਰਮ, ਦਿਖਾਵੇ ਦਾ ਧਰਮ ਕਰਨ ਨਾਲ ਔਰ ਫਿਰ ਅੰਦਰ ਮਲੀਨਤਾ ਆਉਂਦੀ ਏ। ਮਹਾਰਾਜ ਕਹਿੰਦੇ ਜਦੋਂ ਪ੍ਰਭੂ ਵਾਲੇ ਕਰਮ ਕੀਤੇ, ਆਰਾਧਨਾ ਕੀਤੀ, ਮਹਾਰਾਜ ਕਹਿੰਦੇ ਪਾਖੰਡ ਮੈਲ ਨਾ ਚੁੱਕੀ ਭਾਈ, ਤੇਰੇ ਵਾਲੇ ਕਰਮ ਕਰਨ ਦੇ ਨਾਲ, ਕਰਮ ਕਾਂਡ ਕਰਨ ਨਾਲ ਮਨ ਦੀ ਮੈਲ ਨਹੀਂ ਉਤਰਦੀ। ਦਿਖਾਵੇ ਦਾ ਕਰਮ, ਦਿਖਾਵੇ ਦਾ ਧਰਮ ਕੀਤਾ, ਉਹਦੇ ਨਾਲ ਅੰਦਰ ਦੀ ਮਲੀਨਤਾ ਨਹੀਂ ਜਾਏਗੀ। ਅੰਦਰੋਂ ਬਦਲਣਾ ਤਾਂ ਮਨ ਦੇ ਵਿਚਾਰਾਂ ਨੂੰ ਹੈ, ਮਨ ਦੇ ਖਿਆਲਾਂ ਨੂੰ ਹੈ, ਉਹ ਨਹੀਂ ਬਦਲੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਤਰ ਮੈਲ ਵੇਕਾਰੀ। ਹੁਣ ਅੰਦਰ ਨੂੰ ਮੈਲ ਕੀ ਹੈ? ਬਾਹਰੋਂ ਮਿੱਟੀ ਲੱਗ ਗਈ, ਘਟਾ ਲੱਗ ਗਿਆ ਕਿ ਚਿੱਕੜ ਲੱਗ ਗਿਆ, ਮਨ ਕਿਹੜਾ ਉੱਥੇ ਰੂੜੀ ਸਿੱਟਦਾ ਰਿਹਾ ਬਈ। ਮਹਾਰਾਜ ਕਹਿੰਦੇ ਨਹੀਂ, ਇਹਨੂੰ ਵਿਕਾਰਾਂ ਦੀ ਮੈਲ ਲੱਗੀ ਹੈ, ਇਹਦੇ ਵਿਕਾਰਾਂ ਦੀ ਮੈਲ, ਉਹਨੂੰ ਧੁੱਪਣਾ ਹੈ ਨਾਮ ਦੇ ਨਾਲ, ਪ੍ਰਭੂ ਦੇ ਨਾਮ ਨਾਲ। ਜੇ ਕਿਤੇ ਮਨ ਮੈਲਾ ਰਹਿ ਗਿਆ ਤੇ ਜੋ ਕੁਝ ਕਰਦਾ ਸਭ ਮਲੀਨਤਾ ਦੇ ਸਹਿਤ ਤੇ ਮਨ ਮੈਲੇ ਸਭ ਕਿਛ ਮੈਲਾ। ਤਨ ਧੋਤੇ ਮਨ ਹੱਛਾ ਨਾ ਹੋਏ, ਤਨ ਧੋਏ ਜਾਈਏ ਮਨ ਦਾ ਇਸ਼ਨਾਨ ਨਹੀਂ ਹੋਇਆ, ਮਨ ਦੀ ਪਵਿੱਤਰਤਾ ਨਹੀਂ, ਮਨ ਨੂੰ ਮੈਲ ਏ।
ਬਾਹਰੋਂ ਮੈਂ ਚੋਲਾ ਪਹਿਨਿਆ, ਬਾਹਰੋਂ ਮੈਂ ਵੱਡੀ ਪੱਗ ਬੰਨ੍ਹ ਲਈ ਹੈ, ਬਾਹਰੋਂ ਮੈਂ ਬੜਾ ਗੁਰਮੁਖ ਦਿਸਦਾ ਹੈ, ਤੇ ਮੇਰਾ ਚੱਲਣਾ ਵੀ ਮੈਲਾ ਹੋਵੇਗਾ ਕਿਉਂਕਿ ਮਨ ਮੈਲਾ ਹੈ। ਮੇਰਾ ਦੇਖਣਾ ਵੀ ਮੈਲਾ ਹੋਵੇਗਾ, ਜਿੱਥੇ ਮੈਂ ਬੋਲ ਬੋਲਾਂਗਾ ਉਹ ਵੀ ਮੈਲ ਹੀ ਫੈਲਾਉਣਗੇ, ਉਹ ਵੀ ਮੈਲਾ ਹੀ ਕਰਨਗੇ। ਔਰ ਮੇਰਾ ਸਾਥ ਜਿਨ੍ਹਾਂ ਨੂੰ ਮਿਲੇਗਾ ਉਹ ਵੀ ਮਲੀਨਤਾ ਸਹਿਤ ਹੋਣਗੇ, ਕਿਉਂਕਿ ਤੇਰਾ ਆਉਣਾ ਜਾਣਾ ਚੱਲਣਾ ਫਿਰਨਾ ਦੇਖਣਾ ਸੁਣਨਾ ਸਭ ਮੈਲਾ ਹੋ ਜਾਏਗਾ ਜਦੋਂ ਮਨ ਮੈਲਾ ਆਇਆ। ਮਨ ਮੈਲੇ ਸਭ ਕਿਛ ਮੈਲਾ, ਜੋ ਕਰੇਗਾ ਸਭ ਮੈਲਾ। ਮਨ ਪਵਿੱਤਰ ਹੈ ਤੇ ਔਰ ਸਭ ਕੁਝ ਬਾਹਰ ਤੇਰਾ ਦੇਖਣਾ ਵੀ ਪਵਿੱਤਰ ਹੋਵੇਗਾ, ਤੇਰਾ ਚੱਲਣਾ ਵੀ ਪਵਿੱਤਰ ਹੋਵੇਗਾ, ਤੇਰਾ ਕਰਨਾ ਵੀ ਪਵਿੱਤਰ ਹੋਵੇਗਾ, ਸਭ ਕੁਝ ਪਵਿੱਤਰ ਹੋਵੇਗਾ। ਮਹਾਰਾਜ ਕਹਿੰਦੇ ਅੰਦਰ ਵਿਕਾਰਾਂ ਦੀ ਮੈਲ ਏ, ਉਹਨੂੰ ਜੁਦੇ ਕਰ, ਉਹਨੂੰ ਦੂਰ ਕਰ, ਤਾਂ ਗੱਲ ਬਣਨੀ। ਇਨ ਬਿਦ ਡੂਬੀ ਮਾਕੁਰੀ ਭਾਈ ਊਂਢੀ ਸਿਰਕੈ ਭਾਰੀ। ਮਹਾਰਾਜ ਕਹਿੰਦੇ ਇਨ ਬਿਦ, ਇਹ ਬਾਹਰ ਦੇ ਢੰਗ ਅਪਣਾਉਂਦੇ ਆ, ਔਰ ਡੂਬੀ ਮਾਕੁਰੀ, ਮਾਕੁਰੀ ਦਾ ਅਰਥ ਹੈ ਮੱਕੜੀ ਹੁੰਦੀ ਨਾ ਮੱਕੜੀ, ਆਪਾਂ ਸਾਰਿਆਂ ਨੂੰ ਪਤਾ ਹੈ। ਔਰ ਕਹਿੰਦੇ ਉਹ ਮੱਕੜੀ ਜਿਹੜੀ ਏ ਐਉਂ ਡੁੱਬੀ, ਔਰ ਕਿਵੇਂ ਉਂਡੀ ਸਿਰ ਕੈ ਭਾਰੀ, ਸਿਰ ਭਾਰ ਹੋ ਕੇ ਨਾ ਪੁੱਠੀ ਲਟਕ ਕੇ ਉਹਨੇ ਜਿਹੜਾ ਜਾਲਾ ਬੁਣਿਆ ਸੀ ਤੰਦਾਂ ਜਿਹੀਆਂ, ਔਰ ਉਹ ਜਾਲਾ ਬੁਣਿਆ ਤੇ ਉਹਦੇ ਵਿੱਚ ਆਪ ਹੀ ਪੁੱਠੀ ਲਟਕ ਕੇ ਆਪ ਹੀ ਫਸ ਗਈ। ਜਿਹੜਾ ਆਪ ਆਂਦੇ ਨਾ ਮੱਕੜੀ ਜਾਲ ਬੁਣਿਆ ਤੇ ਵਿੱਚ ਆਪ ਵੀ ਫਸ ਕੇ ਮਰ ਜਾਂਦੀ, ਉਹ ਆਪ ਵੀ ਨਿਕਲ ਨਹੀਂ ਪਾਉਂਦੀ। ਮਹਾਰਾਜ ਕਹਿੰਦੇ ਆ ਇਹ ਆਪਣੀ ਮਤ ਆਪਣਾ ਢੰਗ ਵਰਤਦਿਆਂ, ਗੁਰੂ ਵਾਲੀ ਮਤ ਛੱਡ ਕੇ ਆਪਣੀ ਮਤ ਮਗਰ ਚੱਲਦਿਆਂ ਹੋਇਆਂ, ਮਹਾਰਾਜ ਕਹਿੰਦੇ ਨੇ ਜਿਵੇਂ ਮੱਕੜੀ ਜਾਲਾ ਬੁਣਦੀ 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 ਪੁੱਠੀ ਲਟਕੀ ਵਿੱਚੇ ਹੀ ਖਤਮ ਹੋ ਜਾਂਦੀ ਆ ਨਾ, ਜੀਵ ਵੀ ਇੱਥੇ ਬਾਹਰ ਦਾ ਜਾਲ ਹੀ ਬੁਣਦਾ ਰਹਿ ਜਾਂਦਾ ਹੈ, ਵਿੱਚੇ ਇਹਦੇ ਡਿੱਗਦਾ ਹੈ, ਇਹਦੇ ਵਿੱਚ ਹੀ ਪਰਪੰਚ ਸੰਸਾਰ ਦੇ ਵਿੱਚ ਖਤਮ ਹੁੰਦਾ ਹੈ। ਮਾਤਾ ਦੇ ਉਦਰ ਵਿੱਚ ਬਾਰ-ਬਾਰ ਡਿੱਗਦਾ ਹੈ, ਬਾਰ-ਬਾਰ ਜੰਮਣ ਮਰਨ ਦੇ ਚੱਕਰ ਵਿੱਚ ਪੈਂਦਾ। ਉਂਡੀ ਸਿਰ ਕੈ ਭਾਰੀ, ਸਿਰ ਭਾਰ ਹੋਣਾ, ਫਿਰ ਪੁੱਠਾ ਲਟਕਦਾ ਰਹਿੰਦਾ ਹੈ, ਪੁੱਠਾ ਲਟਕਦਾ ਸੰਸਾਰ ਵਿੱਚ ਆਉਣ ਵਾਸਤੇ ਦੁੱਖਾਂ ਨੂੰ ਸਹਾਰਦਾ ਹੈ। ਮਹਾਰਾਜ ਕਹਿੰਦੇ ਦੁਰਮਤ ਘਣੀ ਵਿਗੂਤੀ ਭਾਈ। ਮਹਾਰਾਜ ਕਹਿੰਦੇ ਜਿਹੜੀ ਦੁਰਮਤ ਭੈੜੀ ਮੱਤ ਹੈ ਨਾ, ਘਣੀ ਬਹੁਤੀ ਖੋਟੀ ਆ, ਬਹੁਤੀ ਮਾੜੀ ਆ। ਘਣੀ ਬੇਗੁੱਤੀ ਭਾਈ ਬਹੁਤੀ ਜ਼ਿਆਦੀ ਮਾੜੀ ਆ, ਖਰਾਬ ਕਰ ਦੇਣ ਵਾਲੀ ਹੈ ਜੀਵਨ ਨੂੰ। ਔਰ ਮਹਾਰਾਜ ਕਹਿੰਦੇ ਆ ਦੂਜੈ ਭਾਏ ਖੁਆਈ, ਇਹ ਦ્વੈਤ ਵਿੱਚ ਦੁਰਮਤ ਲਾਉਂਦੀ ਏ ਤੇ ਜੀਵ ਨੂੰ ਦ્વੈਤ ਵਿੱਚ ਜੋੜ ਕੇ ਬਰਬਾਦ ਕਰ ਦਿੰਦੀ, ਆਬਾਦ ਨਹੀਂ ਕਰਦੀ। ਬਿਨ ਸਤਿਗੁਰ ਨਾਮ ਨਾ ਪਾਈਐ ਭਾਈ।
ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ, ਇਸ ਕਰਕੇ ਸਿੱਖੋ, ਤੁਹਾਨੂੰ ਕਿਹਾ ਸੱਚੇ ਗੁਰੂ ਨਾਲ ਜੁੜੋ। ਗੁਰੂ ਤੋਂ ਬਗੈਰ ਨਾਮ ਨਹੀਂ ਜੇ ਮਿਲਦਾ। ਜਿੱਥੇ ਮਰਜ਼ੀ ਜਾਈਏ, ਗੁਰੂ ਤੋਂ ਬਿਨਾਂ ਨਾਮ ਅੰਦਰ ਨਹੀਂ ਜੇ ਚੱਲਦਾ। ਗੁਰੂ ਤੋਂ ਬਗੈਰ ਨਾਮ ਨਹੀਂ ਮਿਲਦਾ। ਨਾਮ ਤੋਂ ਬਿਨਾਂ ਮਨ ਦਾ ਇਸ਼ਨਾਨ ਨਹੀਂ ਜੇ ਹੁੰਦਾ, ਮਨ ਨੂੰ ਟਿਕਾਊ ਨਹੀਂ ਜੇ ਮਿਲਦਾ। ਨਾਮ ਤੋਂ ਬਿਨਾਂ ਅੰਦਰ ਗਿਆਨ ਨਹੀਂ ਜੇ ਪ੍ਰਗਟ ਹੁੰਦਾ, ਨਾ ਅਗਿਆਨ ਨਸ਼ਟ ਹੋਵੇ, ਨਾ ਮਨ ਦੀ ਮੈਲ ਉਤਰੇ। ਬਿਨ ਸਤਿਗੁਰ ਨਾਮ ਨਾ ਪਾਈਏ ਭਾਈ, ਬਿਨ ਨਾਮੈ ਭਰਮ ਨਾ ਜਾਈ। ਜਿੰਨਾ ਚਿਰ ਨਾਮ ਨਹੀਂ ਜਪਿਆ, ਓਨਾ ਚਿਰ ਭਰਮ ਨਹੀਂ ਜਾਂਦਾ, ਭਟਕਣਾ ਦੇ ਵਿੱਚ ਹੀ ਹੈ। ਓਨਾ ਚਿਰ ਜੀਵ ਸ਼ੰਕਿਆਵਾਂ ਦੇ ਵਿੱਚ ਹੀ ਹੈ, ਅੰਧੇਰੇ ਦੇ ਵਿੱਚ ਹੀ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਾਰ-ਬਾਰ ਰਸਤਾ ਉਹੀ ਪੁੱਛਦਾ ਹੈ ਜਿਹਨੂੰ ਪਤਾ ਨਹੀਂ ਹੈ। ਜਦੋਂ ਪਤਾ ਲੱਗ ਜਾਂਦਾ ਨਾ, ਹੁਣ ਮੈਂ ਕਹਾਂ ਵੀ ਮੈਨੂੰ ਪਤਾ, ਮੈਂ ਗਿਆਨੀ ਹਾਂ ਤੇ ਮੈਂ ਬੜੇ ਸਵਾਲ ਪੁੱਛਦਾ ਹਾਂ ਜੀ, ਨਹੀਂ, ਮੈਂ ਅਗਿਆਨੀ, ਮੇਰੇ ਅੰਦਰ ਅਗਿਆਨ ਕੰਮ ਕਰਦਾ ਹੈ। ਕਈ ਵਾਰ ਤੁਹਾਨੂੰ ਨਹੀਂ ਮੈਂ ਕਹਾਂਗਾ ਮੈਨੂੰ ਪਤਾ ਨਹੀਂ, ਤੇ ਮੈਂ ਦੂਜੇ ਨੂੰ ਕਹਾਂਗਾ। ਜਦੋਂ ਮੇਰੇ ਕੋਲ ਸਮਾਧਾਨ ਹੋਇਆ ਨਾ, ਜਿਹੜਾ ਰਸਤੇ ਦਾ ਜਾਣਕਾਰ ਹੋਵੇ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ, ਉਹ ਚੱਲਿਆ ਹੀ ਜਾਂਦਾ ਹੈ, ਚੱਲਿਆ ਹੀ ਜਾਂਦਾ ਹੈ। ਜੇ ਕੋਈ ਕਹਿੰਦਾ ਹੈ ਤੇ ਉਹਨੂੰ ਕਹਿੰਦਾ ਆ ਜਾ, ਤੁਰਿਆ ਤੂੰ ਵੀ ਤੁਰਿਆ। ਵਾਰ-ਵਾਰ ਉਹ ਵੀ ਪੁੱਛੇਗਾ, ਬ੍ਰੇਕ ਲਾ ਲਾ ਕੇ ਉਹ ਹੀ ਪੁੱਛੇਗਾ ਜਿਹਨੂੰ ਰਸਤਾ ਮਾਲੂਮ ਨਹੀਂ ਹੈ। ਸ਼ੰਕਾਵਾਂ ਉਹਦੇ ਅੰਦਰੋਂ ਹੀ ਉਪਜਣਗੀਆਂ ਜਿਹਨੂੰ ਗੁਰੂ ਦਾ ਗਿਆਨ ਅਜੇ ਪ੍ਰਾਪਤ ਨਹੀਂ, ਅਗਿਆਨ ਵਿੱਚ ਕੁਝ ਕੁਝ ਚਾਨਣਾ ਪੈਂਦਾ ਸੁੱਤੇ ਫੇਰ ਪੁੱਛਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਔਰ ਹਿਰਦੇ ਦੇ ਵਿੱਚ ਗਿਆਨ ਪ੍ਰਗਟ ਹੋਣਾ ਹੈ ਤੇ ਪ੍ਰਭੂ ਤੋਂ ਹੋਣਾ ਹੈ, ਨਹੀਂ ਤਾਂ ਨਹੀਂ ਹੋਣਾ, ਨਹੀਂ ਤੇ ਭਰਮ ਦੇ ਵਿੱਚ ਹੈ। ਸਤਿਗੁਰ ਸੇਵੇ ਤਾ ਸੁਖ ਪਾਏ ਭਾਈ। ਸਤਿਗੁਰੂ ਨੂੰ ਸੇਵੇ, ਸਿਮਰਨ ਕਰੇ, ਸੇਵਾ ਕਰੇ ਤੇ ਅੰਦਰ ਬਾਹਰ ਦਾ ਸੁੱਖ ਮਿਲੇਗਾ। ਆਵਨ ਜਾਨ ਰਹਾਈ, ਆਉਣਾ, ਜਨਮ ਲੈ ਕੇ ਮਰ ਕੇ ਚਲੇ ਜਾਣਾ, ਇਹਦੇ ਤੋਂ ਰਹਾਈ ਰਹਿ ਜਾਵੇਗਾ, ਰਹਿਤ ਹੋ ਜਾਵੇਗਾ, ਇਹ ਚੱਕਰ 'ਚ ਨਹੀਂ ਪਏਗਾ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਬੁਸਾਏ, ਇਹ ਤੋਂ ਰਹਿਤ ਹੋ ਜਾਵੇਗਾ। ਮਹਾਰਾਜ ਕਹਿੰਦੇ, ਸਾਚ ਸਹਿਜ ਗੁਰ ਤੇ ਉਪਜੇ ਭਾਈ। ਸੱਚ ਪਰਮਾਤਮਾ ਉਹਦੀ ਬਖਸ਼ਿਸ਼ ਤੇ ਸਹਿਜ ਗਿਆਨ ਇਹ ਗੁਰੂ ਤੋਂ ਪੈਦਾ ਹੁੰਦਾ ਹੈ। ਗੁਰੂ ਤੋਂ ਬਗੈਰ ਗਿਆਨ ਨਹੀਂ ਪ੍ਰਗਟ ਹੋ ਸਕਦਾ ਗੁਰੂ ਦਾ, ਔਰ ਹੋਰ ਸੰਸਾਰੀ ਦੀ ਗੱਲ ਨਹੀਂ। ਗੁਰੂ ਤੋਂ ਬਗੈਰ ਗਿਆਨ ਪੈਦਾ ਨਹੀਂ ਹੋਵੇਗਾ। ਮਨ ਨਿਰਮਲ ਸਾਚ ਸਮਾਈ, ਮਨ ਨਿਰਮਲ ਹੋਵੇਗਾ, ਮੈਲ ਤੋਂ ਰਹਿਤ। ਮਨ ਮੈਲ ਹੈ ਨਾ, ਤੇ ਉਹ ਨਿਰ ਮਲ, ਮਲ ਹੁੰਦੀ ਹੈ ਮੈਲ ਤੇ ਨਿਰ ਹੁੰਦਾ ਹੈ ਰਹਿਤ। ਜਦੋਂ ਉਹ ਮੈਲੇ ਵਿਚਾਰਾਂ ਤੋਂ ਰਹਿਤ ਹੋ ਗਿਆ ਨਾ, ਉਹ ਮਨ ਪ੍ਰਭੂ ਸੱਚ ਦੇ ਵਿੱਚ ਸਮਾਈ ਮਿਲ ਜਾਵੇਗਾ। ਗੁਰ ਸੇਵੇ ਸੋ ਬੁੱਝੈ ਭਾਈ, ਜਿਹੜਾ ਗੁਰੂ ਨੂੰ ਸਿਮਰੇਗਾ, ਯਾਦ ਕਰੇਗਾ, ਉਹ ਇਸ ਮਾਰਗ ਨੂੰ, ਇਸ ਮਾਜ਼ਰੇ ਨੂੰ ਸਮਝ ਲਵੇਗਾ। ਗੁਰ ਬਿਨ ਮਗ ਨਾ ਪਾਈ, ਗੁਰੂ ਤੋਂ ਬਗੈਰ ਰਸਤਾ ਹੀ ਨਹੀਂ ਜੇ ਮਿਲਦਾ ਕਿ ਜਾਣਾ ਕਿੱਧਰ ਹੈ, ਤੁਰਨਾ ਕਿੱਧਰ ਹੈ। ਮਹਾਰਾਜ ਕਹਿੰਦੇ ਗੁਰੂ ਤੋਂ ਬਗੈਰ ਰਸਤਾ ਨਹੀਂ। ਜਿਸ ਅੰਤਰ ਲੋਭ ਕੇ ਕਰਮ ਕਮਾਵੇ ਭਾਈ, ਜਿਹਦੇ ਅੰਦਰ ਲਾਲਚ ਏ, ਬਿਰਤੀ ਲਾਲਚ ਵਾਲੀ ਏ, ਉਹ ਕਿਹੜੇ ਕਰਮ ਕਰੇਗਾ? ਉਹ ਲਾਲਚ ਵਾਲੇ ਕਰੇਗਾ, ਪਰਮਾਤਮਾ ਵਾਲੇ ਨਹੀਂ ਕਰੇਗਾ। ਮਹਾਰਾਜ ਵੀ ਕਹਿੰਦੇ ਲੋਭੀ ਕਾ ਵੇਸਾਹੁ ਨਾ ਕੀਚੈ, ਜੇ ਕਾ ਪਾਰ ਵਸਾਏ ਕੂੜ ਬੋਲ ਬਿਖ ਖਾਈ। ਜਿਹਦੇ ਅੰਦਰ ਲਾਲਚ ਹੋਵੇਗਾ ਉਹ ਝੂਠ ਬੋਲੇਗਾ ਤੇ ਜ਼ਹਿਰ ਹੀ ਇਕੱਠੀ ਕਰੇਗਾ। ਝੂਠ ਬੋਲ ਬੋਲ ਕੇ ਜੋ ਕੁਝ ਇਕੱਠਾ ਕਰੇਗਾ, ਝੂਠ ਤੂਫਾਨ ਬੋਲ ਕੇ ਦੂਜੇ ਦਾ ਹੱਕ, ਦੂਜੇ ਦੀ ਕਮਾਈ ਔਰ ਹੜੱਪੇਗਾ। ਉਹ ਜ਼ਹਿਰ ਤੇ ਜ਼ਹਿਰ ਖਾਣ ਵਾਲਾ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਇਹ ਗਰੀਬ ਨਵਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨਾਂ ਦੇ ਅੱਠ ਪਦੇ ਨੇ, ਜਿਹੜੇ ਚਾਰ ਪਦਿਆਂ ਦੀ ਅੱਜ ਵਿਚਾਰ ਕੀਤੀ ਏ। ਸਮੇਂ ਦੇ ਅਧੀਨ ਰਹਿ ਕੇ ਚਾਰ ਪਦਿਆਂ ਦੀ ਆਪਾਂ ਕੱਲ੍ਹ ਨੂੰ ਅੱਗੇ ਵਿਚਾਰ ਕਰਾਂਗੇ। ਜਿੰਨੀ ਕੁ ਮਹਾਰਾਜ ਮਤ ਬੁੱਧ ਬਖਸ਼ਦੇ ਆ, ਉਹਦਾ ਵੀ ਸੰਖੇਪ ਰੂਪ ਸਮੇਂ ਦੇ ਅਧੀਨ ਰਹਿ ਕੇ ਆਪ ਨਾਲ ਵਿਚਾਰ ਕਰਨ ਦਾ ਯਤਨ ਕੀਤਾ। ਗੁਰੂ ਸਾਡੇ ਤੇ ਕਿਰਪਾ ਕਰਨ, ਸਾਨੂੰ ਮਤ ਆਵੇ, ਹਿਰਦਾ ਪਾਵਨ ਹੋ ਜਾਏ, ਪ੍ਰਭੂ ਦੇ ਗੁਣ ਗਾਈਏ, ਸਾਡਾ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।